ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਐਜੂਕੇਸ਼ਨ ਬੋਰਡ ਨੇ, ਪੰਜਾਬ ਐਜੂਕੇਸ਼ਨ ਬੋਰਡ ਨੇ ਫਿਰੋਜ਼ਪੁਰ ਦੇ 37 ਪ੍ਰਿੰਸੀਪਲਾਂ ਤੇ ਮੁਖੀਆਂ ਨੂੰ, ਸਕੂਲ ਦੇ ਮੁਖੀਆਂ ਨੂੰ ਨੋਟਿਸ ਜਾਰੀ ਕੀਤਾ ਹੈ। ਇਹ ਦੱਸ ਦਈਏ ਕਿ ਸਕੂਲਾਂ ਦੇ ਵਿੱਚੋਂ ਵਿਦਿਆਰਥੀਆਂ ਦੇ ਨਾਂ ਕੱਟੇ ਜਾਣ ਤੇ ਇਹ ਨੋਟਿਸ ਜਾਰੀ ਕੀਤਾ ਗਿਆ ਹੈ। ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਜੇਕਰ ਇਸ ਕਾਰਨ ਦੱਸੋ ਨੋਟਿਸ ਤੇ ਜਵਾਬ ਨਹੀਂ ਦਿੱਤਾ ਗਿਆ ਤਾਂ ਫਿਰ ਵੱਡੀ ਕਾਰਵਾਈ ਇਹਨਾਂ ਅਧਿਕਾਰੀਆਂ ਤੇ ਹੋ ਸਕਦੀ ਹੈ। ਫਿਰੋਜ਼ਪੁਰ ਦੇ ਸਕੂਲੀ ਮੁਖੀਆਂ ਤੇ ਪ੍ਰਿੰਸੀਪਲਾਂ ਨੂੰ ਵਿਦਿਆਰਥੀਆਂ ਦਾ ਸਕੂਲ ਵਿੱਚੋਂ ਨਾਂ ਕੱਟਣਾ ਮਹਿੰਗਾ ਪੈ ਗਿਆ। ਵਿਭਾਗ ਨੇ 37 ਅਧਿਕਾਰੀਆਂ ਨੂੰ ਚਾਰਜ ਸ਼ੀਟ ਕਰਕੇ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ। ਜ਼ਿਲ੍ਹਾ ਸਿੱਖਿਆ ਅਫਸਰ ਫਿਰੋਜ਼ਪੁਰ ਨੇ ਆਪਣੇ ਹੁਕਮਾਂ ਵਿੱਚ ਪੰਜਾਬ ਸਿਵਲ ਸੇਵਾਵਾਂ ਸਜ਼ਾ ਤੇ ਅਪੀਲ 1970 ਦੀ ਨਿਯਮ 5 ਦਾ ਹਵਾਲਾ ਵੀ ਦਿੱਤਾ ਹੈ। ਤਾਂ ਨੀਲਮ ਧਵਨ ਨੇ ਪ੍ਰਿੰਸੀਪਲ ਲੂੰਬੜੀ ਵਾਲਾ, ਇਹਨਾਂ ਨੂੰ ਨੋਟਿਸ ਜਾਰੀ ਹੋਇਆ। ਹਰਜਿੰਦਰ ਸਿੰਘ ਇੰਚਾਰਜ ਨੇ, ਉਹਨਾਂ ਨੂੰ ਨੋਟਿਸ ਹੋਇਆ। ਸ਼ਕੂਰ ਸਕੂਲ ਰਮਾ ਪ੍ਰਿੰਸੀਪਲ ਸੂਰ ਸਿੰਘ ਵਾਲਾ, ਸੁਖਮੰਦਰ ਸਿੰਘ ਪ੍ਰਿੰਸੀਪਲ ਕੌਰ ਸਿੰਘ ਵਾਲਾ, ਰਜਨੀ ਬਾਲਾ ਮੁੱਖ ਅਧਿਆਪਕਾ ਗੁੱਦੜ ਪੰਜ ਗਰਾਈ, ਜਗਦੀਸ਼ ਮੁੱਖ ਅਧਿਆਪਕ ਅਹਿਮਦ ਢੰਡੀ, ਜਸਵੀਰ ਕੌਰ ਪ੍ਰਿੰਸੀਪਲ ਖੁਸ਼ਹਾਲ ਸਿੰਘ ਵਾਲਾ, ਗੁਰਮੀਤ ਸਿੰਘ ਮੁੱਖ ਅਧਿਆਪਕ ਚੱਕ ਹਰਾਜ, ਇੰਦਰਜੀਤ ਕੌਰ ਇੰਚਾਰਜ ਰਟੋਲ ਰੋਹੀ, ਕਪਿਲ ਸਾਨਨ ਮੁੱਖ ਅਧਿਆਪਕ ਔਰ ਰਜਿੰਦਰ ਸਿੰਘ ਪ੍ਰਿੰਸੀਪਲ ਮੁੱਦਕੀ ਇਸ ਕਾਰਨ ਦੱਸੋ ਨੋਟਿਸ 'ਚ ਸ਼ਾਮਲ ਹੈ ਔਰ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਜੇਕਰ ਇਹਨਾਂ ਦੇ ਵੱਲੋਂ ਕਾਰਨ ਨਹੀਂ ਦੱਸਿਆ ਜਾਂਦਾ ਕਿ ਕਿਹਨਾਂ ਕਾਰਨਾਂ ਕਰਕੇ, ਕਿਹੜੇ ਹਵਾਲੇ ਤੋਂ ਵਿਦਿਆਰਥੀਆਂ ਦਾ ਨਾਂ ਜਿਹੜਾ ਉਹ ਕੱਟਿਆ ਗਿਆ ਹੈ। ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਇਹ ਵੱਡੀ ਕਾਰਵਾਈ ਕੀਤੀ ਹੈ ਔਰ ਵੱਡੀ ਕਾਰਵਾਈ ਦਰਮਿਆਨ ਗੱਲ ਕੀਤੀ ਜਾਵੇ, ਲੈਟਰ ਵੀ ਸਾਹਮਣੇ ਆਇਆ ਹੈ। ਲੈਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੱਲੇ ਕੱਲੇ ਅਧਿਕਾਰੀ ਦਾ ਨਾਮ ਜਿਹੜਾ ਉਹ ਸਾਂਝਾ ਕੀਤਾ ਗਿਆ ਹੈ ਕਿ ਤੁਸੀਂ ਪੇਸ਼ ਹੋ ਕੇ ਦੱਸਣਾ ਹੈ, ਕਿ ਤੁਸੀਂ ਕਾਰਨ ਦੱਸਣਾ ਹੈ ਕਿ ਕਿਸ ਅਧਿਕਾਰ ਖੇਤਰ ਤੁਸੀਂ ਇਹ ਨਾਮ ਕੱਟੇ ਨੇ, ਤੁਸੀਂ ਨਾਮ ਕਿਉਂ ਕੱਟੇ ਨੇ। ਔਰ ਹੁਣ ਵਿਭਾਗ ਜਦੋਂ ਉਹਨਾਂ ਨੂੰ ਬੁਲਾਵੇਗਾ, ਵਿਭਾਗ ਪੁੱਛਗਿੱਛ ਕਰੇਗਾ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਜੇਕਰ ਕਾਰਨ ਦੇ ਵਿੱਚ ਉਹਨਾਂ ਦਾ ਕਾਰਨ ਵਾਜਬ ਮੰਨਿਆ ਜਾਂਦਾ ਹੈ ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਮਿਲ ਸਕਦੀ ਹੈ, ਨਹੀਂ ਤਾਂ ਵਿਭਾਗ ਨੇ ਸਖਤ ਸ਼ਬਦਾਂ ਦੇ ਵਿੱਚ ਇਹ ਲਿਖਿਆ ਕਿ ਅਸੀਂ ਕਾਰਵਾਈ ਕਰਾਂਗੇ ਜੇਕਰ ਤੁਸੀਂ ਜਵਾਬ ਨਹੀਂ ਦਿੱਤਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।